ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਵੀਡੀਓ ਬਾਰੇ। ਸੋ ਜਿਵੇਂ ਕਿ ਵੀਡੀਓ ਵਿੱਚ ਕਵਲ ਦੀ ਘਰਵਾਲੀ ਪਿੰਕੀ ਘਰੋਂ ਭੱਜ ਜਾਂਦੀ ਆ, ਜਾਣੀ ਕਿ ਆਪਣੇ ਪੇਕੇ ਜਾਣ ਲਈ ਕਹਿੰਦੀ ਆ, ਪਰ ਉਹ ਆਪਣੇ ਪੇਕੇ ਨਹੀਂ ਪਹੁੰਚਦੀ, ਕਿਉਂਕਿ ਉਸਦੇ ਪੇਕੇ ਜਦ ਫੋਨ ਲਾ ਕੇ ਪੁੱਛਿਆ ਜਾਂਦਾ ਹੈ ਤੇ ਉਹ ਉੱਥੇ ਨਹੀਂ ਗਈ ਹੁੰਦੀ ਤੇ ਉਹ ਕਿੱਥੇ ਚਲੀ ਜਾਂਦੀ ਆ। ਸੋ ਆਪਾਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਗੱਲ ਕਰਾਂਗੇ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਪਿੰਕੀ ਜਾਣ ਬੁੱਝ ਕੇ ਲੜਾਈਆਂ ਝਗੜੇ ਕਰਦੀ ਆ ਕਵਲ ਦੇ ਨਾਲ, ਕੋਈ ਕਸੂਰ ਨਾ ਹੁੰਦਿਆਂ ਹੋਇਆਂ ਵੀ ਕਿਸੇ ਨਾ ਕਿਸੇ ਗੱਲ ਦੀ ਜਿੱਦ ਕਰ ਲੈਂਦੀ ਆ। ਤਾਂ ਇੱਕ ਉਸਨੇ ਇਹ ਰੱਟ ਲਾਈ ਆ ਕਿ ਚੰਡੀਗੜ੍ਹ ਜਾਣਾ ਤੇ ਘਰ ਦਾ ਕੋਈ ਕੰਮਕਾਰ ਵੀ ਨਹੀਂ ਕਰਦੀ, ਤੇ ਉੱਥੇ ਹੁਣ ਉਹ ਤਿਆਰ ਹੋ ਜਾਂਦੀ ਆ ਜਾਣ ਲਈ, ਕਿਉਂਕਿ ਜਿਸ ਦੇ ਨਾਲ ਉਹ ਗੱਲ ਕਰਦੀ ਆ, ਜਿਸ ਦੇ ਨਾਲ ਉਹਦਾ ਚੱਕਰ, ਉਹ ਉਸਨੂੰ ਸਿਖਾਉਂਦਾ ਹੈ ਕਿ ਜੋ ਕੁਝ ਤੂੰ ਕਰ ਰਹੀ ਉਹ ਸਾਰਾ ਇਲਜ਼ਾਮ ਕਵਲ ਦੇ ਉੱਤੇ ਸੁੱਟ ਦੇ ਤੇ ਇਹ ਵੀ ਗੱਲ ਕਹਿ ਦੇ ਕਿ ਉਹ ਮੇਰੀ ਮਾਰ ਕੁਟਾਈ ਕਰਦਾ ਏ। ਸੋ ਇੱਥੇ ਉਹ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਲਈ ਇਹ ਸਾਰਾ ਕੁਝ ਕਰਦੀ ਵੀ ਆ। ਉਹ ਘਰੋਂ ਜਾਣ ਲੱਗਦੀ ਆ ਤੇ ਉਸਦੀ ਸੱਸ ਆ ਜਾਂਦੀ ਆ। ਉਸਦੀ ਸੱਸ ਉਸਨੂੰ ਪੁੱਛਦੀ ਆ ਕਿੱਥੇ ਚੱਲੀ, ਤਾਂ ਅੱਗੋਂ ਉਹ ਸਵਾਲ ਜਵਾਬ ਕਰਨ ਲੱਗ ਜਾਂਦੀ ਆ ਕਿ ਤੁਸੀਂ ਕਿਹੜਾ ਕਿਤੇ ਦੱਸ ਕੇ ਜਾਂਦੇ ਹੋ। ਇਹ ਸਾਰੀਆਂ ਗੱਲਾਂ ਕਹਿੰਦੀ ਹੋਈ ਉਹ ਆਪਣੇ ਮੁੰਡੇ ਨੂੰ ਤਿਆਰ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਉਸਦੀ ਸੱਸ ਇਹ ਕਹਿੰਦੀ ਆ ਕਿ ਮੈਂ ਆਪਣੇ ਪੋਤਰੇ ਨੂੰ ਨਾਲ ਨਹੀਂ ਜਾਣ ਦੇਣਾ, ਤੇ ਫਿਰ ਗੁੱਸੇ ਦੀ ਮਾਰੀ ਅੱਗੋਂ ਕਹਿੰਦੀ ਆ ਕਿ ਸਾਰੇ ਜਾਣੇ ਢੱਠੇ ਖੂਹ 'ਚ ਪਾਓ, ਤੇ ਆਪ ਚਲੀ ਜਾਂਦੀ ਆਪਣਾ ਪਰਸ ਫੜ ਕੇ। ਤੇ ਜਦ ਉਸਦੀ ਸੱਸ ਆਪਣੀ ਦਰਾਣੀ ਦੇ ਘਰ ਜਾਂਦੀ, ਉਸਨੂੰ ਦੱਸਦੀ ਆ ਕਿ ਤੇਰੀ ਭਤੀਜ ਚਲੀ ਗਈ ਆ, ਤਾਂ ਪਹਿਲਾਂ ਤਾਂ ਉਹ ਉਸਦੇ ਨਾਲ ਹੀ ਲੜਨਾ ਸਟਾਰਟ ਕਰ ਦਿੰਦੀ ਆ ਕਿ ਤੂੰ ਹਰ ਵਕਤ ਮੇਰੇ ਘਰ ਲਾਮੇ ਲੈ ਕੇ ਹੀ ਆਉਂਦੀ ਰਿਹਾ ਕਰ। ਉਹ ਆਪਣੀ ਭਤੀਜ ਦਾ ਕਸੂਰ ਨਹੀਂ ਕੱਢਦੀ ਤੇ ਅੱਗੋਂ ਇਹਨਾਂ ਦੀ ਫੈਮਿਲੀ ਦਾ ਹੀ ਕੱਢਣ ਲੱਗ ਜਾਂਦੀ ਆ। ਹਾਲਾਂਕਿ ਉਸਨੂੰ ਸਾਰਾ ਕੁਝ ਪਤਾ ਹੁੰਦਾ ਏ ਕਿ ਉਹ ਕੀ ਕੰਮ ਕਰਦੀ ਪਈ ਆ ਤੇ ਕਿਹੜੇ ਚੰਦ ਚਾੜ੍ਹਦੀ ਪਈ ਆ, ਪਰ ਫਿਰ ਵੀ ਉਹ ਕਵਲ ਤੇ ਇਹਨਾਂ ਦੀ ਫੈਮਿਲੀ ਦਾ ਹੀ ਨਾਮ ਲਾਉਂਦੀ ਆ। ਤੇ ਹੁਣ ਜਦ ਉਹ ਫਿਰ ਉਹਨਾਂ ਦੇ ਜਾਣ ਤੋਂ ਬਾਅਦ ਜਿਵੇਂ ਕਿ ਉਸਦੀ ਸੱਸ ਆਪਣੇ ਘਰ ਵਾਪਸ ਆ ਜਾਂਦੀ ਹੈ ਤੇ ਉਹ ਫੋਨ ਕਰਦੀ ਆ ਉਸਦੇ ਪੇਕੇ। ਉਹ ਸੋਚਦੀ ਆ ਕਿ ਪਹਿਲਾਂ ਹੀ ਦੱਸ ਦਿੰਦੀ ਆ ਕਿ ਇਹ ਕੀ ਕਰਕੇ ਆਈ ਆ। ਜਦ ਉਹ ਫੋਨ ਕਰਦੀ, ਉਸਦੀ ਮਾਂ ਕਹਿੰਦੀ ਆ ਕਿ ਪਿੰਕੀ ਤਾਂ ਇੱਥੇ ਨਹੀਂ ਪਹੁੰਚੀ, ਤੇ ਇਹ ਸੁਣ ਕੇ ਉਸਦੇ ਰੰਗ ਉੱਡ ਜਾਂਦੇ ਆ। ਉਸਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ ਹੈ ਕਿ ਪਿੰਕੀ ਕੀ ਕੰਮ ਕਰਦੀ ਫਿਰਦੀ ਆ। ਉਸਨੂੰ ਸ਼ੱਕ ਪੈ ਜਾਂਦਾ ਹੈ ਕਿ ਪਿੰਕੀ ਪੱਕਾ ਆਪਣੇ ਉਸ ਆਸ਼ਿਕ ਦੇ ਨਾਲ ਹੀ ਭੱਜ ਗਈ ਹੋਣੀ ਆ। ਇਹ ਗੱਲ ਸੁਣ ਕੇ ਤਾਂ ਉਸਦਾ ਬੀਪੀ ਡਾਊਨ ਹੋ ਜਾਂਦਾ ਹੈ ਤੇ ਉਹ ਸੋਚਦੀ ਆ ਕਿ ਹੁਣ ਮੈਂ ਕੀ ਮੂੰਹ ਵਿਖਾਵਾਂਗੀ ਜੇਕਰ ਇਸਦਾ ਇਹ ਵਾਲਾ ਪਰਦਾ ਫਾਸ਼ ਹੋ ਗਿਆ। ਉਸਨੇ ਕਿਉਂਕਿ ਉਸਨੇ ਪਿੰਕੀ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਉਹ ਨਹੀਂ ਸਮਝੀ। ਉਸਦਾ ਧਿਆਨ ਆਪਣੇ ਉਸ ਆਸ਼ਿਕ ਵੱਲ ਹੈ ਜਿਹੜਾ ਕਿ ਉਸਦੇ ਨਾਲ ਫੋਨ 'ਤੇ ਗੱਲ ਕਰਦਾ ਹੈ। ਤੇ ਹੁਣ ਪਿੰਕੀ ਦੀ ਭੂਆ ਨੂੰ ਟੈਨਸ਼ਨ ਲੱਗੀ ਆ ਕਿ ਜੇਕਰ ਪਿੰਕੀ ਦੌੜ ਗਈ ਤਾਂ ਫਿਰ ਮੈਂ ਮੇਰੀ ਵੀ ਇੱਥੇ ਕੋਈ ਇੱਜ਼ਤ ਨਹੀਂ ਰਹਿਣੀ। ਵਿੱਕੀ ਤੇ ਪ੍ਰੀਤ ਉਸਨੂੰ ਪੁੱਛਦੇ ਆ ਕਿ ਤੂੰ ਇੰਨੀ ਟੈਨਸ਼ਨ ਕਿਉਂ ਲੈ ਰਹੀ, ਪਰ ਉਹਨਾਂ ਨੂੰ ਵੀ ਸੱਚ ਨਹੀਂ ਦੱਸਦੀ, ਕਿਉਂਕਿ ਉਸਨੂੰ ਡਰ ਆ ਕਿ ਜੇਕਰ ਇਸਦਾ ਪਰਦਾ ਫਾਸ਼ ਹੋਇਆ ਤੇ ਮੇਰਾ ਵੀ ਸਾਰਿਆਂ ਨੇ ਕਸੂਰ ਕੱਢਣਾ ਕਿ ਤੈਨੂੰ ਜੇਕਰ ਇਹ ਸਾਰੀਆਂ ਗੱਲਾਂ ਦਾ ਪਤਾ ਸੀ ਫਿਰ ਰਿਸ਼ਤਾ ਕਿਉਂ ਕਰਾਇਆ। ਸੋ ਦੇਖਦੇ ਹਾਂ ਹੁਣ ਪਿੰਕੀ ਦੇ ਨਾਲ ਉਹ ਭੱਜੀ ਆ, ਹੁਣ ਉਹਦੇ ਨਾਲ ਕਿੰਨਾ ਟਾਈਮ ਰਹਿੰਦੀ ਆ ਤੇ ਕਿਵੇਂ ਉਹ ਫੜੇ ਜਾਂਦੇ ਆ। ਸੋ ਆਪਾਂ ਦੇਖਾਂਗੇ ਆਉਣ ਵਾਲੀਆਂ ਵੀਡੀਓ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।